ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੀ ਕਵਿਤਾ ਦਾ ਸਿਰਲੇਖ ਹੈ ਖਾਲਸਾ ਪੰਥ। ਸਿੱਖੀ ਦਾ ਬੂਟਾ ਲਾਇਆ ਕਲਗੀਆਂ ਵਾਲੇ ਨੇ, ਖਾਲਸਾ ਪੰਥ ਸਜਾਇਆ ਕਲਗੀਆਂ ਵਾਲੇ ਨੇ। ਜ਼ਾਲਮਾਂ ਨੇ ਜਦ ਅੰਤ ਮਚਾਈ ਸੀ, ਸੋਚ ਨਵੀਂ ਇੱਕ ਦਿਲ ਵਿੱਚ ਆਈ ਸੀ। ਇੱਕ ਦੀਵਾਨ ਸਜਾਇਆ ਕਲਗੀਆਂ ਵਾਲੇ ਨੇ, ਸਿੱਖੀ ਦਾ ਬੂਟਾ ਲਾਇਆ ਕਲਗੀਆਂ ਵਾਲੇ ਨੇ, ਖਾਲਸਾ ਪੰਥ ਸਜਾਇਆ ਕਲਗੀਆਂ ਵਾਲੇ ਨੇ। ਸੰਗਤਾਂ ਨਾਲ ਪਿਆਰ ਵਿਖਾਇਆ ਕਲਗੀਆਂ ਵਾਲੇ ਨੇ, ਸਿੱਖੀ ਦਾ ਬੂਟਾ ਲਾਇਆ ਕਲਗੀਆਂ ਵਾਲੇ ਨੇ, ਖਾਲਸਾ ਪੰਥ ਸਜਾਇਆ ਕਲਗੀਆਂ ਵਾਲੇ ਨੇ। ਵਾਰੋ ਵਾਰੀ ਸ਼ੀਸ਼ ਪੰਜ ਮੰਗੇ, ਅੱਗੇ ਆਏ ਪਿਆਰ ਚ ਰੰਗੇ। ਕੌਤਕ ਨਾਲ ਰਚਿਆ ਕਲਗੀਆਂ ਵਾਲੇ ਨੇ, ਸਿੱਖੀ ਦਾ ਬੂਟਾ ਲਾਇਆ ਕਲਗੀਆਂ ਵਾਲੇ ਨੇ, ਖਾਲਸਾ ਪੰਥ ਸਜਾਇਆ ਕਲਗੀਆਂ ਵਾਲੇ ਨੇ। ਪੰਜ ਪਿਆਰੇ ਸਿੰਘ ਸਜਾਏ, ਸ਼ਾਨ ਸਿੱਖੀ ਦੀ ਵੱਧਦੀ ਜਾਏ। ਕੋਮਲ ਮੁਖ ਚੋਂ ਫੇਰ ਜੈਕਾਰਾ ਲਾਇਆ ਕਲਗੀਆਂ ਵਾਲੇ ਨੇ, ਸਿੱਖੀ ਦਾ ਬੂਟਾ ਲਾਇਆ ਕਲਗੀਆਂ ਵਾਲੇ ਨੇ, ਖਾਲਸਾ ਪੰਥ ਸਜਾਇਆ ਕਲਗੀਆਂ ਵਾਲੇ ਨੇ, ਖਾਲਸਾ ਪੰਥ ਸਜਾਇਆ ਕਲਗੀਆਂ ਵਾਲੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।